ਹਾਂਜੀ, ਸਾਰਿਆਂ ਨੂੰ ਜ਼ਰੂਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲਿਓ, ਕੱਲੀ ਕੱਲੀ ਗੱਲ ਨੂੰ ਧਿਆਨ ਦੇ ਨਾਲ ਸੁਣ ਲਿਓ। ਜੇ ਕਿਤੇ ਲੱਗੇ ਮੇਰੀ ਗੱਲ ਦੇ ਵਿੱਚ ਆਹ ਗੱਲ ਆ ਜਿਹੜੀ ਇਹ ਗਲਤ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਅੱਜ ਬੋਲ ਰਹੇ ਹਾਂ। ਮੇਰੀਆਂ ਖੁਦ ਦੀਆਂ ਕਿੰਨੀਆਂ ਵੀਡੀਓ ਪਾਈਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ, ਰਾਮਪੁਰਾ ਹਲਕਾ ਦਾ ਵਿਧਾਇਕ ਆ balkarsidhu ਦੇ ਖਿਲਾਫ ਇੰਨੀਆਂ ਵੀਡੀਓ ਪਾਈਆਂ ਹੋਈਆਂ ਨੇ ਕਿ ਜਿੱਥੇ ਸਮਾਨ ਵਿਕਦਾ, ਜਿੱਥੇ ਚਿੱਟਾ ਵਿਕਦਾ, ਕਿੱਥੇ ਕੀ ਕੰਮ ਚੱਲ ਰਿਹਾ, ਸ਼ਰੇਆਮ ਮੈਂਸ਼ਨ ਲੈ ਮੈਂਸ਼ਨ ਕੀਤੇ ਪਏ ਨਾਮ ਉਹਨਾਂ ਦੇ। ਕਿੰਨੀਆਂ ਹੀ ਵੀਡੀਓ ਦੇ ਵਿੱਚ ਦੱਸ ਦਿੱਤੇ ਨੇ ਕਿ ਆਹ ਕੰਮ ਇੱਥੇ ਹੋ ਰਿਹਾ, ਪਰ ਨਹੀਂ ਕੋਈ ਕਾਰਵਾਈ ਹੋ ਰਹੀ। ਪਾਵਰ ਹਨਾ ਕਿ ਐਮਐਲਏ ਹੱਥ ਪਾਵਰ ਹੈ, ਉੱਤੇ ਸਰਕਾਰ ਵੀ ਇਹਨਾਂ ਦੀ ਆਪਦੀ ਹੈ, ਤਾਂ ਜਿਵੇਂ ਪੁਲਿਸ ਕਹੂਗੀ ਉਵੇਂ ਚੱਲੀ ਜਾਊਗਾ। ਅੱਜ ਜਿਵੇਂ ਸਰਕਾਰ ਜਿਹੜਾ ਸੱਚ ਬੋਲ ਰਿਹਾ, ਸਰਕਾਰ ਦੀਆਂ ਸਰਕਾਰ ਦਾ ਜਿਹੜਾ ਪਰਦੇ ਚੱਕ ਰਿਹਾ, ਸਰਕਾਰ ਨੂੰ ਵਾਰ-ਵਾਰ ਬੇਸ਼ਰਮੀ ਦਵਾ ਰਹੇ ਜਿਹੜੇ ਬੰਦੇ, ਉਹਨਾਂ ਤੇ ਝੂਠੇ ਪਰਚੇ ਲਗਾਤਾਰ ਪੈ ਰਹੇ ਨੇ। ਸ਼ਾਇਦ ਇਹਦੇ ਵਿੱਚ ਕੱਲ੍ਹ ਨੂੰ ਆਉਣ ਵਾਲੇ ਸਮੇਂ ਤੱਕ ਮੇਰਾ ਨਾਮ ਵੀ ਇਹਦੇ ਵਿੱਚ ਜ਼ਰੂਰ ਮੈਂਸ਼ਨ ਹੋ ਜਾਊਗਾ ਕਿ ਇਹ ਬੰਦਾ ਵੀ ਬਹੁਤ ਗਲਤ ਬੋਲਦਾ, ਕਿ ਸਿੱਧਾ ਹੀ ਬੋਲਦਾ, ਨਾਮ ਲੈ ਕੇ ਬੋਲਦਾ, ਕਿੱਥੇ ਸਮਾਨ ਵਿਕਦਾ, ਕਿੱਥੇ ਕੀ ਕੁਝ ਹੋ ਰਿਹਾ, ਸ਼ਰੇਆਮ ਕਹਿ ਦਿੰਦਾ ਵੀਡੀਓ ਦੇ ਵਿੱਚ। ਕਿਤੇ ਨਾ ਕਿਤੇ ਮੇਰੀ ਗੱਲਬਾਤ ਵੀ ਚੱਲਦੀ ਹੋਊਗੀ, ਬਹਾਨਾ ਲੱਭ ਰਹੇ ਹੋਣਗੇ ਕਿ ਇਹਨੂੰ ਵੀ ਆਪਾਂ ਹਰਾਸਮੈਂਟ ਕਰੀਏ, ਕਿਵੇਂ ਨਾ ਕਿਵੇਂ ਇਹਦੇ ਵਿੱਚ ਝੂਠਾ ਪਰਚਾ ਪਾਈਏ। ਪਰ ਗੁਰੂ ਦੇ ਸਿੰਘ ਹੈ, ਨਹੀਂ ਡਰਦੇ, ਜੋ ਕੁਝ ਹੋਊਗਾ ਹੋਈ ਜਾਵੇ, ਇੱਕ ਨਾ ਇੱਕ ਦਿਨ ਸਭ ਨੇ ਜਾਣਾ ਹੀ ਹੈ ਇੱਥੋਂ। ਤਾਂ ਇਸ ਗੱਲ ਦੀ ਕੋਈ ਘਬਰਾਹਟ ਨਹੀਂ ਹੈਗੀ ਮੈਨੂੰ। ਆਉਣ ਵਾਲੇ ਸਮੇਂ ਤੱਕ ਮੇਰੇ ਨਾਲ ਵੀ ਕੁਝ ਨਾ ਕੁਝ ਧੱਕਾ ਪੱਕਾ ਹੋਊਗਾ, ਇਹ ਮੈਨੂੰ ਕਲੀਅਰ ਹੈ, ਕਿਉਂ ਸੱਚ ਬੋਲ ਰਹੇ ਹਾਂ। ਅੱਜ ਪਰਮਿੰਦਰ ਝੋਟੇ ਦੇ ਤੁਸੀਂ ਲਾ ਲਓ ਛੇ ਸੱਤ ਪਰਚੇ ਹੋਏ ਪਏ ਹੋਏ ਨੇ। ਇੱਕ ਪਰਚਾ ਉਹਨਾਂ ਦੇ ਬਾਪੂ ਦੇ ਕਰ ਦਿੱਤਾ, ਐਡੀ ਉਮਰ ਦੇ ਵਿੱਚ, ਸੱਤਰ ਸਾਲ ਦੀ ਉਮਰ ਹੋਈ ਵੀ ਆ, ਉਹਨਾਂ ਦੇ ਝੂਠਾ ਪਰਚਾ ਕਰ ਦਿੱਤਾ। ਕਿਉਂ? ਉਹ ਸੱਚ ਬੋਲਦਾ ਸੀ, ਜਿਹੜਾ ਚਿੱਟਾ ਵਿਕਾਉਂਦੇ ਸੀ, ਵੱਡੇ ਸੱਪ ਸੀ, ਵੱਡੇ ਮਗਰਮੱਛ ਸੀ ਜਿਹੜੇ, ਉਹਨਾਂ ਨੂੰ ਫੜਦਾ ਸੀ। ਕਿੰਨੀਆਂ ਹੀ ਲੜਾਈਆਂ ਲੜੀਆਂ ਨੇ ਪਰਮਿੰਦਰ ਝੋਟਾ ਨੇ, ਕਿੰਨਿਆਂ ਨਾਲ ਹੱਥੋਂ ਪਾਈ ਹੋਈ ਹੈ, ਕਿੰਨੇ ਹੀ ਬੰਦੇ ਦੇ ਨਾਮ ਦੱਸਤੇ, ਪਰ ਨਹੀਂ ਕੋਈ ਕਾਰਵਾਈ ਹੁੰਦੀ। ਉਲਟਾ ਉਹਦੇ ਝੂਠਾ ਪਰਚਾ ਪੈ ਗਿਆ ਕਿ ਕਿਉਂ ਤੂੰ ਚਿੱਟਾ ਵੇਚਣ ਤੋਂ ਰੋਕ ਰਿਹਾ, ਇਹਦੇ ਨਾਲ ਹੀ ਸਰਕਾਰ ਚੱਲਦੀ ਹੈ। ਫਿਰ ਦੂਜੇ ਪਾਸੇ ਲਾ ਲਓ ਲੱਖਾ ਸਿਧਾਣਾ ਲਾ ਲਓ, ਕਿੰਨੇ ਟਾਈਮ ਤੋਂ ਬੋਲ ਰਿਹਾ ਆ। ਪਿੱਛੇ ਜੇ ਸ਼ਰੇਆਮ ਪੁਲਿਸ ਵਾਲਿਆਂ ਨੇ ਇੰਨਾ ਜ਼ਿਆਦਾ ਲੱਖਾ ਸਿਧਾਣਾ ਨੂੰ ਕੁੱਟਿਆ, ਲੱਖੇ ਸਿਧਾਣੇ ਨਾਲ ਕਿੰਨਾ ਧੱਕਾ ਹੋ ਰਿਹਾ ਕਿ ਇਹ ਵੀ ਸੱਚ ਬੋਲ ਰਿਹਾ।
ਕਿੰਨੇ ਹੀ ਪ੍ਰੈਸ ਰਿਪੋਰਟਰ ਲਾ ਲਓ ਸੱਚ ਬੋਲ ਰਹੇ ਨੇ, ਜਿਹੜੇ ਪੰਜ ਪਰਸੈਂਟ ਹੈਗੇ ਨੇ ਸਰਕਾਰ ਦੇ ਖਿਲਾਫ ਬੋਲਦੇ ਨੇ ਜਿਹੜੇ, ਜਿਨ੍ਹਾਂ ਨੂੰ ਕੋਈ ਡਰ ਨਹੀਂ। ਉਹਦੇ ਵਿੱਚ ਲਾ ਲਓ ਤੁਸੀਂ ਮਨਿੰਦਰ ਜੈਤੋ ਤੋਂ ਲਾ ਲਓ, ਲੋਕਵਾਸ ਟੀਵੀ, ਉਹ ਇੰਨਾ ਸੱਚ ਬੋਲਦਾ। ਜਿੰਨੀਆਂ ਵੀਡੀਓ ਦੇਖ ਲਓ ਉਹਨਾਂ ਦੇ ਚੈਨਲ ਤੇ ਸਾਰੀਆਂ ਪਈਆਂ ਨੇ, ਆਮ ਆਦਮੀ ਪਾਰਟੀ ਦੇ ਨਾਲ ਭਰੀਆਂ ਹੋਈਆਂ ਨੇ ਕਿ ਵੋਟਾਂ ਤੋਂ ਪਹਿਲਾਂ ਕੀ ਤੇ ਵੋਟਾਂ ਤੋਂ ਬਾਅਦ ਕੀ ਚਿਹਰਾ ਹੋ ਗਿਆ। ਤੇ ਅੱਜ ਜਿਹੜੇ ਇਹਨਾਂ ਦੇ ਐਮਐਲਏ ਨੇ ਉਹ ਕਿੰਨਾ ਆਮ ਲੋਕਾਂ ਦੇ ਨਾਲ ਧੱਕਾ ਕਰਦੇ ਨੇ, ਪੱਤਰਕਾਰਾਂ ਦੇ ਨਾਲ ਕਿੰਨਾ ਧੱਕਾ ਕਰਦੇ ਨੇ ਜਿਹੜੇ ਸੱਚ ਬੋਲਦੇ ਨੇ। ਇਹ ਭਗਵੰਤ ਮਾਨ ਨੂੰ ਬੇਨਤੀ ਹੈ, ਜਿਹੜੇ ਐਮਐਲਏ ਆ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਲੱਗਦਾ ਕਿ ਇਹ ਸਾਡੇ ਖਿਲਾਫ ਬੰਦੇ ਬੋਲਣੋਂ ਹਟਦੇ ਨਹੀਂ, ਬਾਰ-ਬਾਰ ਵੀਡੀਓ ਪਾਉਂਦੇ ਰਹਿੰਦੇ ਆ, ਬਾਰ-ਬਾਰ ਸਾਡੇ ਖਿਲਾਫ ਲੋਕਾਂ ਦੇ ਵਿੱਚ ਨੈਗੇਟਿਵਿਟੀ ਜਿਹੜੀ ਫੈਲਾਉਂਦੇ ਆ, ਬਾਰ-ਬਾਰ ਸਾਨੂੰ ਗਲਤ ਠਹਿਰਾਉਂਦੇ ਆ, ਕਿ ਪਰਚੇ ਪਾਉਣ ਦੇ ਨਾਲੋਂ ਹਰਾਸਮੈਂਟ ਕਰਨ ਦੇ ਨਾਲੋਂ ਤਾਂ ਚਾਹੀਦਾ ਇਹਨਾਂ ਨੂੰ ਫਿਰ ਇਹਨਾਂ ਦਾ ਕੰਮ ਹੀ ਨਿਬੇੜ ਦਿਓ ਸਾਰਿਆਂ ਦਾ। ਜਿਵੇਂ ਪਹਿਲਾਂ ਚੁਰਾਸੀ ਵੇਲੇ ਹੋਇਆ, ਫਿਰ ਬੁੱਚੜ ਨੇ ਜਿਹੜੇ ਬੁੱਚੜ ਨੇ ਕੰਮ ਕੀਤਾ ਕੇਪੀਐਸ ਗਿੱਲ ਨੇ, ਫਿਰ ਉਹ ਹਾਲਾਤਾਂ ਤੇ ਤੁਸੀਂ ਉਤਰ ਆਓ, ਘਰਾਂ 'ਚ ਚੱਕੀ ਜਾਓ ਤੇ ਮਾਰੀ ਜਾਓ ਜਿਹੜਾ ਸੱਚ ਬੋਲ ਰਿਹਾ। ਆਵਾਜ਼ ਇਦਾਂ ਹੀ ਬੰਦ ਹੋਊਗੀ, ਊਂ ਬੰਦ ਨਹੀਂ ਹੋਣੀ ਕਿਸੇ ਦੀ ਆਵਾਜ਼। ਐਂ ਹੀ ਪਰਵਿੰਦਰ ਝੋਟਾ ਬੋਲਦਾ ਰਹੂਗਾ, ਐਂ ਲੱਖਾ ਸਿਧਾਣਾ ਬੋਲਦਾ ਰਹੂਗਾ, ਐਂ ਲੋਕਵਾਸ ਟੀਵੀ ਬੋਲਦਾ ਰਹੂਗਾ, ਐਂ ਮੈਂ ਬੋਲਦਾ ਰਹੂੰਗਾ ਤੇ ਹੋਰ ਹੀ ਅਨੇਕਾਂ ਜਿੰਨੇ ਬੰਦੇ ਨੇ ਜਿਹੜੇ ਸੱਚ ਬੋਲਦੇ ਨੇ ਸਰਕਾਰ ਦੇ। ਐ ਮੰਨ ਲਓ ਜਿਨ੍ਹਾਂ ਨੇ ਰਾਤਾਂ ਦੀ ਨੀਂਦ ਇਹਨਾਂ ਨੇ ਹਰਾਮ ਕੀਤੀ ਵੀ ਹੈ, ਨੀਂਦ ਨਹੀਂ ਆਉਂਦੀ ਸਰਕਾਰ ਨੂੰ, ਨਾ ਭਗਵੰਤ ਮਾਨ ਨੂੰ ਆਵੇ, ਨਾ ਇਹਨਾਂ ਦੇ ਐਮਐਲਏ ਨੂੰ ਆਵੇ, ਕਿ ਇਹ ਪਤੰਦਰ ਹਟਦੇ ਨਹੀਂ, ਰੋਜ਼ ਬੋਲਦੇ ਆ। ਕਿੰਨੇ ਹੀ ਰੋਲੇ ਪੈ ਰਹੇ ਨੇ। ਭਗਵੰਤ ਮਾਨ ਨੂੰ ਇਹੀ ਬੇਨਤੀ ਹੈ ਕਿ ਪਰਚੇ ਝੂਠੇ ਪਾ ਪਾ ਹਰਾਸਮੈਂਟ ਨਾ ਕਰੋ, ਕੇਪੀ ਕੇਸ ਬੁੱਚੜ ਵਾਲਾ ਕੰਮ ਕਰੋ ਤੁਸੀਂ ਵੀ, ਚੱਕੋ ਤੇ ਮਾਰੋ ਤੇ ਖਤਮ ਕਰ ਦਿਓ ਕਹਾਣੀ ਬਸ। ਅੱਕੇ ਹੋਏ ਨੇ ਸਾਰੇ, ਪਰਮਿੰਦਰ ਝੋਟਾ ਨੇ, ਲੱਖਾ ਸਿਧਾਣਾ ਨੇ, ਮਨਿੰਦਰ ਨੇ, ਹੋਰ ਬੰਦਿਆਂ ਨੇ, ਕਿੰਨਿਆਂ ਨੇ ਜਿਹੜੇ ਅੱਕੇ ਹੋਏ ਨੇ, ਪਰਚੇ ਪਾ ਪਾ ਝੂਠੇ ਪਰਚੇ ਲਗਾਤਾਰ ਚਾੜੀ ਜਾਂਦੇ ਨੇ। ਉਹ ਸਾਰੇ ਕਹਿੰਦੇ ਕੰਮ ਨਿਬੇੜੋ ਪਰੇ, ਕਿਉਂ ਝੂਠੇ ਪਰਚੇ ਬਾਰ-ਬਾਰ ਤੁਸੀਂ ਪਾ ਰਹੇ ਹੋ? ਜੇ ਕਹਿ ਦਈਏ ਵਿੱਚ ਪੁਲਿਸ ਮੁਲਾਜ਼ਮ ਬਹੁਤ ਚੰਗੇ ਨੇ ਜਿਹੜੇ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੇ ਹੱਥ ਬੰਨੇ ਹੋਏ ਨੇ। ਕਿਉਂ ਹੱਥ ਬੰਨੇ ਹੋਏ ਨੇ? ਕਿ ਭਈ ਤੁਸੀਂ ਜਿਹੜੇ ਸਾਡੇ ਖਿਲਾਫ ਬੋਲਦੇ ਨੇ, ਜਿਹੜੇ ਸਾਡੀਆਂ ਝੂਠੀਆਂ ਗੱਲਾਂ ਫੈਲਾਉਂਦੇ ਨੇ, ਉਹਨਾਂ ਦੇ ਝੂਠੇ ਪਰਚੇ ਪਾਓ। ਵਿੱਚ ਪੁਲਿਸ ਵਾਲੇ ਸਹੀ ਕੰਮ ਕਰਨ ਨੂੰ ਤਿਆਰ ਨੇ, ਜੇ ਉਹਨਾਂ ਨੂੰ ਸਹੀ ਪਾਵਰ ਦਿੱਤੀ ਜਾਵੇ, ਸਹੀ ਛੁੱਟ ਉਹਨਾਂ ਨੂੰ ਦਿੱਤੀ ਜਾਵੇ, ਤਾਂ ਉਹ ਬਹੁਤ ਵਧੀਆ ਕੰਮ ਕਰ ਸਕਦੇ ਨੇ, ਪਰ ਉਹ ਵਿਚਾਰੇ ਬੰਨੇ ਹੋਏ ਨੇ ਤੇ ਵਿੱਚ ਪੁਲਿਸ ਵਾਲੇ ਏਡੇ ਕੁੱਤਿਆਂ ਦੇ ਵੱਢੇ ਹੋਏ ਨੇ, ਉਹ ਖੁੰਦਕ ਰੱਖਦੇ ਨੇ ਬੰਦੇ ਨਾਲ ਕਿਸੇ ਨਾਲ ਕਿ ਇਹ ਬੰਦਾ ਵਾਰ-ਵਾਰ ਬੋਲ ਰਿਹਾ, ਇਹ ਹਰਾਸਮੈਂਟ ਕਰਦਾ ਵਾਰ-ਵਾਰ। ਜਦੋਂ ਉਹਦੇ ਹੱਥ ਆ ਗਿਆ ਉਹ ਬੰਦਾ, ਜਦੋਂ ਉਹ ਪੁਲਿਸ ਵਾਲੇ ਦੇ ਹੱਥ ਆ ਗਿਆ ਤੇ ਉਹ ਰਾਤ ਨੂੰ ਫਿਰ ਦਾਰੂ ਪੀ ਪੀ ਉਸ ਬੰਦੇ ਨੂੰ ਕੁੱਟਦੇ ਨੇ, ਪਤਾ ਹੀ ਨਹੀਂ ਕੀ ਕੁਝ ਕਰਦੇ ਨੇ। ਜਿਵੇਂ ਭਾਨੇ ਸਿੱਧੂ ਨਾਲ ਪਿੱਛੇ ਜੇ ਬਹੁਤ ਕੁਝ ਹੋ ਗਿਆ ਸੀ, ਕਿਵੇਂ ਬਰਫ਼ ਦੀ ਸਿੱਲੀ ਤੇ ਲਟਾਇਆ, ਕਰੰਟ ਤੱਕ ਲਾਏ, ਕੀ ਕੁਝ ਨਹੀਂ ਧੱਕਾ ਕੀਤਾ।
ਉਹ ਚੁੱਭਦੇ ਨੇ ਫਿਰ ਉਹ ਬੰਦੇ, ਫਿਰ ਉਹ ਪੁਲਿਸ ਵਾਲੇ ਫਿਰ ਆਪਦਾ ਉਹਨਾਂ ਨੂੰ ਐਂ ਹੁੰਦਾ ਬਸ ਅੱਜ ਆਪਣੇ ਕੋਲੇ ਬੰਦਾ ਆ ਗਿਆ, ਅੱਜ ਦੀ ਰਾਤ ਹੀ ਹੈ, ਕੱਲ੍ਹ ਨੂੰ ਐ ਨਹੀਂ ਪਤਾ ਕੀ ਕੁਛ ਹੋ ਜੇ, ਹਨਾ, ਲੋਕ ਹੋਰ ਇਕੱਠੇ ਹੋ ਜਾਣ, ਜਾਗਰੂਕ ਹੋ ਹੋ ਜਾਣਗੇ, ਕੱਲ੍ਹ ਨੂੰ ਹੋਰ ਲੋਕ ਆ ਜਾਣਗੇ ਕਿ ਅੱਜ ਜਿਹੜੀ ਕੱਟਾ ਕੱਟੀ ਕੱਟਣੀ, ਅੱਜ ਰਾਤ ਨੂੰ ਹੀ ਘਰੇ ਜਾਂਦੇ ਨਹੀਂ, ਇਹਨੂੰ ਕੁੱਟੀ ਜਾਓ ਜਿੰਨਾ ਕੁੱਟਣਾ। ਇਸ ਹੱਦ ਤੱਕ ਉਹ ਗਿਰੇ ਹੋਏ ਨੇ, ਆਪਦੀ ਡਿਊਟੀ ਭੁੱਲ ਜਾਂਦੇ ਨੇ, ਗੁੱਜੀਆਂ 'ਚ ਸੱਟਾਂ ਮਾਰਦੇ ਨੇ, ਆਪਦਾ ਗੁੱਸਾ ਉਹ ਐਂ ਠੰਡਾ ਕਰਦੇ ਨੇ ਕਿ ਕੁੱਟੋ ਭਈ ਇਹ, ਇਹਨੂੰ ਪੰਜਾਬ ਪ੍ਰਤੀ ਬੜਾ ਦਰਦ ਆ। ਜੇ ਪੰਜਾਬ ਪ੍ਰਤੀ ਦਰਦ ਕਿਸ ਨੂੰ ਹੋਇਆ ਤਾਂ ਜਿਹੜੇ ਮਾਂ ਦੇ ਯੋਧੇ ਨੇ ਉਹਨਾਂ ਨੂੰ ਹੀ ਦਰਦ ਹੁੰਦਾ, ਬਾਕੀ ਸਾਰੇ ਤਾਂ ਐਂ ਮੰਨ ਲਓ ਬਿੱਲੀਆਂ ਬਣੀ ਹੋਏ ਬੈਠੇ ਹੋਏ ਨੇ, ਚੁੱਪ ਬੈਠੇ ਨੇ ਸਾਰੇ, ਨਹੀਂ ਬੋਲਦੇ। ਜਿਹੜੇ ਬੋਲਦੇ ਨੇ ਯੋਧੇ ਪੁੱਤ ਜਿਹੜੇ ਬੋਲਦੇ ਨੇ ਉਹ ਅੱਖਾਂ ਦੇ ਵਿੱਚ ਇਹਨਾਂ ਸਰਕਾਰਾਂ ਨੂੰ ਚੁੱਭਦੇ ਨੇ, ਇਹਨਾਂ ਮੁਗਲਾਂ ਨੂੰ ਉਹ ਚੁੱਭਦੇ ਨੇ ਕਿ ਕਿਉਂ ਸਾਡੇ ਵਾਰ ਬਾਰ-ਬਾਰ ਖਿਲਾਫ ਬੋਲਦੇ ਨੇ। ਸਾਰਿਆਂ ਦੇ ਝੂਠੇ ਪਰਚੇ, ਸ਼ਾਇਦ ਆਉਣ ਵਾਲੇ ਸਮੇਂ ਤੱਕ ਮੇਰਾ ਵੀ ਨਾਮ ਇਸ ਦੇ ਵਿੱਚ ਮੈਂਸ਼ਨ ਹੋ ਜਾਊਗਾ ਕਿ ਇਹ ਵੀ ਬਹੁਤ ਬੋਲਦਾ ਹੈ। ਪਤਾ ਵੀ ਲੱਗਿਆ ਕੁਝ ਕੁ ਬੰਦਿਆਂ ਤੋਂ ਕਿ ਮੇਰੇ ਤੇ ਵੀ ਕੋਈ ਨਾ ਕੋਈ ਕਾਰਵਾਈ ਜਿਹੜੀ ਆਉਣ ਵਾਲੇ ਸਮੇਂ ਤੱਕ ਹੋ ਸਕਦੀ ਹੈ, ਕਿ ਹੋਰ ਹੱਲ ਹੈ ਨਹੀਂ ਇਹਨਾਂ ਕੋਲੇ। ਇਹਨਾਂ ਨੂੰ ਐ ਬਸ ਜਿਹੜਾ ਬੋਲ ਰਿਹਾ ਸੱਚ ਬੋਲ ਰਿਹਾ, ਨਾਮ ਲੈ ਕੇ ਬੋਲ ਰਿਹਾ। ਪਰਮਿੰਦਰ ਝੋਟਾ ਨੇ ਕਿੰਨੇ ਬੰਦੇ ਦੇ ਨਾਮ ਦੱਸਤੇ ਕਿ ਇੱਥੇ ਚਿੱਟਾ ਵਿਕ ਰਿਹਾ, ਪਰ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਨਹੀਂ ਹੁੰਦੀ। ਤੇ ਸਤਾਈ ਦੇ ਵਿੱਚ ਲੋਕ ਜਵਾਬ ਦੇਣਗੇ ਭਗਵੰਤ ਮਾਨ ਨੂੰ। ਇਹਨਾਂ ਨੂੰ ਇਹ ਆਪ ਫਿਰਦੇ ਨੇ ਉੱਡੇ ਕਿ ਅਸੀਂ ਤਾਂ ਸਤਾਈ ਦੇ ਵਿੱਚ ਵੀ ਜਿੱਤੇ ਪਏ ਆ, ਤਾਂ ਲੋਕਾਂ ਨੇ ਤੁਹਾਨੂੰ ਘਰੇ ਵੀ ਵਾੜ ਲਿਆ ਤਾਂ ਕਹਿ ਦਿਓ। ਜਿਹੜੇ ਤੁਹਾਡੇ ਨਾਲ ਤੁਹਾਡੇ ਚਮਚੇ ਫਿਰਦੇ ਨੇ ਤੇ ਇਹਨਾਂ ਨੂੰ ਵੀ ਲੋਕ ਨਾ ਧੱਕੇ ਮਾਰਨ ਤੇ ਇਹਨਾਂ ਨੂੰ ਵੀ ਗਾਲਾਂ ਕੱਢ ਕੱਢ ਨਾ ਆਪਦੇ ਏਰੀਏ ਦੇ ਵਿੱਚੋਂ ਕੱਢਣ ਤਾਂ ਕਹੀਓ। ਸਮਾਂ ਨੇੜੇ ਹੀ ਹੈ ਤੇ ਸਾਰਾ ਕੁਝ ਤੁਹਾਨੂੰ ਕਲੀਅਰ ਹੋ ਜੂ।